ਬੇਨਤੀ ਕਰਦਾ ਕਿ ਆਪਾਂ ਸਾਰੇ ਇਕਜੁੱਟ ਹੋਈਏ। ਜੇ ਆਪਾਂ ਇੱਕ ਹੋਵਾਂਗੇ ਨਾ, ਤਾਂ ਹੀ ਆਪਾਂ ਲੜ ਸਕਦੇ ਹਾਂ, ਚਾਹੇ ਰਮਨ ਨਾਲ ਲਾ ਲਓ, ਚਾਹੇ ਸਰਕਾਰਾਂ ਨਾਲ ਲਾ ਲਈਏ। ਲੜਨਾ ਆਪਾਂ ਨੂੰ ਤਾਂ ਹੀ ਪੈਣਾ ਜੇ ਆਪਾਂ ਇੱਕ ਹੋਵਾਂਗੇ। ਅੱਜ ਮੰਨ ਲਓ ਮੇਰੇ ਸਾਡੀਆਂ
ਜੇ ਉਹਨਾਂ ਨੂੰ ਅਪਣਾਉਂਦੇ, ਪ੍ਰਸ਼ਾਸਨ ਤੁਹਾਡੇ ਵਾਸਤੇ ਬਣਿਆ, ਤੁਹਾਡੇ ਅਗੇਂਸਟ ਕਿੱਦਾਂ ਆ? ਕਿਉਂਕਿ ਉਹਦੇ ਵੀ ਤੁਸੀਂ ਖੁਦ ਜ਼ਿੰਮੇਵਾਰ ਆ। ਕਦੀ ਵੀ ਗਲਤ ਬੰਦੇ ਨੂੰ ਵੋਟ ਪਾ ਕੇ, ਵੋਟ ਪਾਈ ਆ ਸਹੀ ਬੰਦੇ ਨੂੰ, ਜਿਹਦੇ ਮਗਰ ਸੌ ਗੱਡੀ ਘੁੰਮਦੀ ਆ, ਹਜ਼ਾਰ ਕੁ ਬੰਦਾ ਘੁੰਮਦਾ, ਤੁਸੀਂ ਉਹਨੂੰ ਵੋਟ ਪਾਉਂਦੇ ਆ। ਇੱਕ ਵਧੀਆ ਤੁਹਾਡੇ ਤੋਂ ਇੱਕ ਲੀਡਰ ਨਹੀਂ ਪੈਦਾ ਹੁੰਦਾ। ਅੱਜ ਕਪੂਰਥਲੇ ਦੇ ਵਿੱਚ ਮੇਰੀ ਸਮਝ 'ਚ ਜਿੰਨਾ ਮੈਂ ਦੇਖ ਰਿਹਾ, ਮੀਡੀਆ ਕਰਦੇ ਆ, ਅੱਜ ਤੱਕ ਸਾਡੇ ਤੋਂ ਗੁਲਾਮੀ ਨਹੀਂ ਟੁੱਟਦੀ। ਉਹਦਾ ਕਾਰਨ ਕੁਝ ਲੋਕ ਸਾਡੇ ਸਮਾਜ ਲਈ ਅੱਧੇ ਕੁ ਉਧਰ ਰਲ ਜਾਂਦੇ, ਅੱਧੇ ਕੁ ਉਧਰ, ਜਿਹੜੇ ਸਾਡੇ ਬੈਕਫੁੱਟ ਦਾ ਮੇਨ ਕਾਰਨ ਹੈਗਾ। ਅੱਜ ਤੱਕ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ,
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਰ, ਬੰਦ ਹੋ ਗਿਆ ਸੀਗਾ। ਬੰਦ ਹੋਣ ਤੋਂ ਬਾਅਦ ਅਲਟਰਾ ਚੈਨਲ ਤੇ ਲਗਭਗ ਡੇਢ ਸਾਲ ਹੋ ਗਿਆ ਚੱਲਦੇ ਨੂੰ, ਦੁਬਾਰਾ ਚੱਲ ਰਿਹਾ ਜੀ।
ਦੁਬਾਰਾ ਫੇਰ ਚੱਲ ਰਿਹਾ?
ਨੜਿਨਵੇਂ ਨੰਬਰ ਐਪੀਸੋਡ ਤੇ ਨੱਬੇ ਨੰਬਰ ਐਪੀਸੋਡ, ਉਹਦੇ 'ਚ ਭਗਵਾਨ ਵਾਲਮੀਕ ਮਹਾਰਾਜ ਬਹੁਤ ਗਲਤ ਦਿਖਾਇਆ ਗਿਆ ਜੀ, ਜੋ ਜੀ ਜੀ ਅਟਲ ਬਿਹਾਰੀ ਵਾਜਪੇਈ ਨੇ ਵੀ ਉਸ ਉਦੋਂ ਮਤਲਬ ਇੰਟਰਫੇਅਰ ਕੀਤਾ ਸੀਗਾ ਜੀ।
ਉਹ ਪਹਿਲਾਂ ਰੌਲਾ ਪਿਆ ਸੀ, ਉਦੋਂ ਬੰਦ ਕਰਤਾ ਸੀ। ਇਹ ਕਾਫੀ ਪੁਰਾਣੀ ਗੱਲ ਹੈ।
ਹਾਂਜੀ, ਪੁਰਾਣੀ, ਉੱਨੀ ਸੌ ਅਠਾਨਵੇਂ ਦੀ ਗੱਲ ਹੈ ਜੀ। ਬਾਰਾਂ ਮਈ ਉੱਨੀ ਸੌ ਅਠਾਨਵੇਂ ਨੂੰ ਦਿੱਲੀ 'ਚ ਮੀਟਿੰਗ ਹੋਈ ਸੀ। ਸੁਸ਼ਮਾ ਸਵਰਾਜ ਉਸ ਵੇਲੇ ਸੂਚਨਾ ਪ੍ਰਸਾਰਣ ਮੰਤਰੀ ਸੀ ਜੀ। ਉਸ ਵੇਲੇ ਬੈਠ ਕੇ ਅਟਲ ਬਿਹਾਰੀ ਵਾਜਪੇਈ ਨੇ ਆਸ਼ਵਾਸਨ ਦਵਾਇਆ ਸੀਗਾ ਕਿ ਜੈਨੂਅਨ ਸੀਰੀਅਲ ਤੇ ਪਲੱਸ ਅੱਜ ਤੋਂ ਬਾਅਦ ਕਦੇ ਭਗਵਾਨ ਵਾਲਮੀਕ ਮਹਾਰਾਜ ਨੂੰ YouTube ਦੇ ਚੈਨਲ ਤੇ ਜਾਂ ਕਿਤੇ ਵੀ ਸੀਰੀਅਲ 'ਚ ਅਪਮਾਨਿਤ ਨਹੀਂ ਕੀਤਾ ਜਾਊਗਾ। ਪਰ ਉਹ ਉਸ ਤੋਂ ਬਾਅਦ ਲਗਾਤਾਰ ਚੱਲਦਾ ਆ ਰਿਹਾ ਜੀ, ਫਿਰ ਨਹੀਂ ਰੁਕਿਆ ਹੈਗਾ।
ਕਿਹੜਾ ਚੈਨਲ ਹੈ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਸੋ ਮੈਂ ਦੀਪ ਦਸ਼ਾਨੰਦ, ਅੱਜ ਜੋ ਕਪੂਰਥਲਾ ਸ਼ਹਿਰ ਦੇ ਵਿੱਚ ਜੋ ਐਸਸੀ ਸਮਾਜ ਦੀ ਸਮੱਸਿਆਵਾਂ ਨੂੰ ਲੈ ਕੇ ਇੱਕ ਐਜੀਟੇਸ਼ਨ ਜਿਹੜਾ ਇੱਕ ਮਿੱਥਿਆ ਗਿਆ ਸੀ, ਜਿਹਦੇ ਵਿੱਚ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਤੇ ਜਿਹਦੇ ਵਿੱਚ ਮੇਰੇ ਬੜੇ ਹੀ ਸਤਿਕਾਰਯੋਗ ਮੇਰੇ ਵੀਰ, ਮੇਰੇ ਵੱਡੇ ਵੀਰ ਚਰਨਜੀਤ ਹੰਸ ਜੀ, ਜਿਨ੍ਹਾਂ ਤੇ ਇੱਕ ਝੂਠਾ ਮੁਕੱਦਮਾ ਪ੍ਰਸ਼ਾਸਨ ਵੱਲੋਂ ਦਰਜ ਕਰਵਾਇਆ ਜਾ ਰਿਹਾ ਸੀ। ਇੱਕ ਇੱਦਾਂ ਦੇ ਲੋਕ ਜਿਹੜੇ ਆ ਸਮਾਜ ਸੇਵੀ ਕਰਦੇ ਆ, ਉਹ ਉਹ ਇੱਦਾਂ ਦਾ ਬਿਲਕੁਲ ਵੀ ਉਹਨਾਂ ਝੂਠਾ ਬੇਬੁਨਿਆਦ ਜਿਹੜਾ ਆਰੋਪ ਜਿਹੜਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਤੇ ਦੂਸਰੇ ਪਾਸੇ ਜਿਹੜੇ ਐਸਸੀ ਸਮਾਜ ਦੇ ਆਏ ਦਿਨ ਆਵਾਜ਼ ਚੁੱਕਦੇ ਨੇ ਸਾਡੇ ਵੀਰ, ਉਹਨਾਂ ਦੀਆਂ ਮੰਗਾਂ ਸੀ ਜਿਹੜੀਆਂ ਪੰਦਰਾਂ ਸੋਲਾਂ ਮੰਗਾਂ ਸੀ ਐਸਸੀ ਸਮਾਜ ਦੇ ਨਾਲ ਜੋ ਰਿਲੇਟਡ ਸੀ, ਤੇ ਅੱਜ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਪ੍ਰਸ਼ਾਸਨ ਨੇ ਵੀ ਇਹ ਆਸ਼ਵਾਸਨ ਦਵਾਇਆ ਕਿ ਜਲਦ ਤੋਂ ਜਲਦ ਇਹਨਾਂ ਮਸਲਿਆਂ ਦਾ ਜਿਹੜਾ ਬਿਲਕੁਲ ਨਿਪਟਾਰਾ ਕੀਤਾ ਜਾਏਗਾ ਤੇ ਜਿਹੜੀ ਝੂਠੀ ਦਰਖਾਸਤ ਜਿਹੜੀ ਵੀਰ ਚਰਨਜੀਤ ਹੰਸ ਜੀ ਤੇ ਦਿੱਤੀ ਗਈ ਆ ਦੋਸ਼ੀਆਂ ਵੱਲੋਂ, ਉਹਨੂੰ ਬਿਲਕੁਲ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਉਹਨੂੰ ਬੰਦ ਕੀਤਾ ਜਾਏਗਾ। ਤੇ ਅੱਜ ਪੂਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਪਣੇ ਹੱਕ ਅਤੇ ਅਧਿਕਾਰਾਂ ਦੇ ਲਈ ਹਮੇਸ਼ਾ ਹੀ ਜਾਗਰੂਕ ਹੋ ਰਹੋ, ਕਿਉਂਕਿ ਹੱਕ ਅਤੇ ਅਧਿਕਾਰ ਜਿਹੜੇ ਆ ਮੰਗਣ ਨਾਲ ਨਹੀਂ, ਖੋਹਣ ਨਾਲ ਮਿਲਦੇ ਆ। ਇੱਕ ਪਾਸੇ ਮਜ਼ਦੂਰ ਰੋ ਰਿਹਾ, ਇੱਕ ਪਾਸੇ ਐਸਸੀ ਸਮਾਜ ਰੋ ਰਿਹਾ, ਇੱਕ ਪਾਸੇ ਕਿਤੇ ਅੱਜ ਦੀਆਂ ਸਰਕਾਰਾਂ ਜਿਹੜੀਆਂ ਜੁੱਤੀ ਸੁੰਘਾਉਣ ਦੀ ਗੱਲ ਕਰਦੀਆਂ ਐਸੀ ਭਾਈਚਾਰੇ ਨੂੰ, ਤੇ ਬੜੀ ਹੀ ਨਿੰਦਨੀय ਘਟਨਾ ਜਿਹੜੀਆਂ ਲਗਾਤਾਰ ਐਸੀ ਭਾਈਚਾਰੇ ਤੇ ਕਦੇ ਐਸੀ ਕਮਿਸ਼ਨ ਨੂੰ ਖਤਮ ਕੀਤਾ ਜਾਂਦਾ, ਕਈ ਇਦਾਂ ਦੇ ਜਿਹੜੇ ਆ ਮਸਲੇ ਆ ਜਿਨ੍ਹਾਂ ਨੂੰ ਪ੍ਰਸ਼ਾਸਨ ਅਤੇ ਸਰਕਾਰ ਜਿਹੜੀ ਆ ਅਣਮਿੱਥਿਆ ਅਣਦੇਖਿਆ ਕਰ ਰਹੀ ਹੈ। ਸੋ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੜਕ ਤੇ ਆਉਣਾ ਲਾਜ਼ਮੀ ਹੈ। ਜੇ ਹੱਕ ਅਤੇ ਅਧਿਕਾਰ ਨਹੀਂ ਮਿਲਦੇ ਤੇ ਫਿਰ ਸੜਕ ਤੇ ਆ ਕੇ ਆਪਣੇ ਹੱਕ ਤੇ ਅਧਿਕਾਰ ਲਈ ਲੜਾਂਗੇ। ਜੈ ਭੀਮ, ਜੈ ਭਾਰਤ।
ਮੈਂ ਸ਼ਾਮ ਲਾਲ ਭੰਗੀ, ਐਕਸ਼ਨ ਕਮੇਟੀ ਪੰਜਾਬ ਦਾ ਸਰਪ੍ਰਸਤ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਦਾ ਕੋਰ ਕਮੇਟੀ ਦਾ ਮੈਂਬਰ। ਅੱਜ ਅਸੀਂ ਕਪੂਰਥਲਾ ਦੇ ਵਿੱਚ ਚਰਨਜੀਤ ਸਿੰਘ ਹੰਸ ਜੀ ਦੇ ਕਹਿਣ ਤੇ ਇੱਥੇ ਪਹੁੰਚੇ ਸੀਗੇ ਕਿ ਅਕਸਰ ਹਮੇਸ਼ਾ ਹੀ ਇਹ ਜਿਹੜੇ ਸਾਡੇ ਕਪੂਰਥਲੇ ਦੇ ਸਾਡੀ ਵਾਲਮੀਕੀ ਸਮਾਜ ਦੇ ਲੋਕ ਆ, ਉਹਨਾਂ ਦੇ ਹੱਕ ਅਧਿਕਾਰਾਂ ਦੇ ਲਈ ਹਮੇਸ਼ਾ ਉਹਨਾਂ ਦੇ ਲਈ ਲੜਦੇ ਆ, ਪਰ ਲੇਕਿਨ ਇੱਕ ਇੱਥੋਂ ਦਾ ਰਮਨ ਠੇਕੇਦਾਰ ਆ ਕੋਈ ਸ਼ਰਾਬ ਦਾ, ਉਹ ਹਮੇਸ਼ਾ ਸਾਡੇ ਵਾਲਮੀਕੀ ਬਸਤੀਆਂ ਦੇ ਵਿੱਚ ਆ ਕੇ ਧੱਕੇਸ਼ਾਹੀ ਕਰਦਾ ਆ, ਵਾਲਮੀਕੀ ਸਮਾਜ ਨੂੰ ਪਰੇਸ਼ਾਨ ਕਰਦਾ ਆ, ਉਹਨਾਂ ਨੂੰ ਕਿਸੇ ਨਾ ਕਿਸੇ ਜਾਲ ਸਾਜ਼ਿਸ਼ ਦੇ ਵਿੱਚ ਲਿਆ ਕੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਆ। ਸਾਡੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਰਮਨ ਠੇਕੇਦਾਰ ਆ, ਇਹਨੂੰ ਨੱਥ ਪਾ ਲਓ। ਜੇ ਪ੍ਰਸ਼ਾਸਨ ਤੋਂ ਨੱਥ ਨਾ ਪਈ ਤੇ ਫਿਰ ਸ਼ਾਮ ਲਾਲ ਭੰਗੀ ਆਪਣੇ ਤਰੀਕੇ ਦੇ ਨਾਲ ਇਸ ਰਮਨ ਦਾ ਰਮਨ ਠੇਕੇਦਾਰ ਨੂੰ ਨੱਥ ਪਾਏਗਾ। ਜੈ ਭੀਮ, ਜੈ ਭਾਰਤ।